7-8 ਸਾਲ ਤੋਂ ਜਿਹੜੀ ਮੇਰੀ ਹੈਗੀ ਆ ਖੇਤੀ, ਮੈਂ ਬਾਸਮਤੀ ਦੀ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਗੰਨਾ ਲਾਉਂਦਾ ਰਿਹਾ, 10-15 ਸਾਲ ਛੱਡਤਾ, ਫਿਰ ਅਸੀਂ 7-8 ਸਾਲ ਤੋਂ ਗੰਨਾ ਵੀ ਲਾਣਾ ਸ਼ੁਰੂ ਕੀਤਾ। ਅਸੀਂ ਦੋ ਹੀ ਫਸਲਾਂ ਬੀਜਦੇ ਆ, ਗੰਨਾ ਬੀਜਦੇ ਆ ਤੇ ਬਾਸਮਤੀ ਦੀ ਕਾਸ਼ਤ ਕਰਦੇ ਆ।
ਕੁੱਲ ਕਿੰਨੇ ਰਕਬੇ ਵਿੱਚ ਕਰ ਰਹੇ ਹੋ?
ਮੇਰੇ ਕੋਲ 24-25 ਕਿੱਲੇ ਏਕੜ ਦੀ ਜਿਹੜੀ ਖੇਤੀ ਹੈ। ਇਹ ਖੇਤਾਂ 'ਚ ਖੜੇ ਆ ਅਸੀਂ, ਦੇਖੋ ਫਸਲ ਬਹੁਤ ਸੋਹਣੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਇੱਕ ਤੇ ਖਰਚਾ ਘੱਟ ਹੈ, ਇੱਕ ਪਾਣੀ ਘੱਟ ਹੈ, ਪਾਣੀ ਨਹੀਂ ਬਚਦਾ ਤੇ ਫਸਲ ਵਧੀਆ ਹੁੰਦੀ ਹੈ ਤੇ ਸਾਰੇ ਪਾਸੇ ਠੀਕ ਹੈ ਕਿਸਾਨ, ਮੈਂ ਖੁਸ਼ ਹਾਂ।
ਖੇਤਾਂ 'ਚ ਅੱਗ ਲਾਉਣ ਦਾ ਜਿਹੜਾ ਇਸ਼ੂ ਕਾਫੀ ਉਹ ਭਖਿਆ ਹੋਇਆ ਵਾ, ਸਰਕਾਰ ਤੇ ਵਿਭਾਗ ਵੱਲੋਂ ਕਿਹਾ ਜਾ ਰਿਹਾ ਵੀ ਕਿਸਾਨ ਜਿਹੜਾ ਵਾ ਉਹ ਵੀ ਖੇਤਾਂ ਨੂੰ ਅੱਗ ਨਾ ਲਗਾਉਣ, ਤੇ ਤੁਹਾਡੇ ਵੱਲੋਂ ਤੁਸੀਂ ਨਹੀਂ ਲਗਾ ਰਹੇ?
ਨਹੀਂ, ਅਸੀਂ 7-8 ਸਾਲ ਤੋਂ ਖੇਤੀ ਕਰ ਰਹੇ ਹਾਂ, ਅਸੀਂ ਅੱਗ ਨਹੀਂ ਲਾਈ।
ਕਿਸ ਤਰ੍ਹਾਂ ਮੈਨੇਜ ਕਰਦੇ ਹੋ ਫਿਰ?
ਉਹ ਮੈਨੇਜ ਅਸੀਂ ਇਸ ਤਰ੍ਹਾਂ ਕਰਨੇ ਆ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਸਿਰਫ ਸਾਨੂੰ ਥੋੜਾ ਜਿਹਾ ਆਪਣੇ ਆਪ ਨੂੰ ਇੱਕ ਹੌਸਲਾ ਰੱਖਣਾ ਪੈਂਦਾ।
ਕਿਸਾਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਕਿਸਾਨ ਭਰਾਓ, ਇਸ ਧਰਤੀ ਨੂੰ ਬੰਜਰ ਨਾ ਬਣਾਈਏ, ਕਿਉਂਕਿ 1 ਏਕੜ ਪਰਾਲੀ ਸਾੜਨ ਦੇ ਨਾਲ ਸਾਡਾ 5200 ਰੁਪਏ ਕਿਸਾਨ ਦਾ ਜਿਹੜਾ ਉਹ ਲਾਸ ਹੁੰਦਾ ਵਾ।
ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਉਹ ਕਣਕ ਬੀਜਣ ਚ ਕਾਹਲੀ ਨਹੀਂ ਕਰਨੀ, ਕਿਉਂਕਿ ਅੱਗ ਲੋਕੀ ਤਾਂ ਹੀ ਕਿਸਾਨ ਵੀਰ ਵੱਧ ਲਾਉਂਦੇ ਆ ਕਿ ਉਹ ਫਲਾਣੇ ਨੇ ਕਣਕ ਬੀਜ ਲਈ, ਮੈਂ ਰਹਿ ਗਿਆ, ਉਹ ਫਲਾਣੇ ਨੇ ਕਣਕ ਬੀਜ ਲਈ, ਮੈਂ ਰਹਿ ਗਿਆ। ਫਿਰ ਉਹ ਸੌਖਾ ਤਰੀਕਾ ਲੱਭਦੇ ਆ ਵੀ ਅੱਗ ਲਾ ਦਿਓ ਤੇ ਫੂਕ ਕੇ ਤੇ ਵਾਹ ਕੇ ਪੈਲੀ ਨੂੰ ਤੇ ਲਾ ਦਿਓ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਲੱਖਾਂ ਹੀ ਤੱਤ ਜਿਹੜੇ ਨੇ ਫਸਲ ਨੂੰ ਜਿਹੜੇ ਸਾਨੂੰ ਮਦਦ ਕਰਦੇ ਆ, ਕੀੜੇ ਮਕੌੜੇ, ਉਹ ਸਾਰੇ ਵਿੱਚ ਸੜ ਜਾਂਦੇ ਆ। ਜਦੋਂ ਸਾਡੇ ਕੋਲ ਸਮਾਂ ਆ ਫਿਰ ਅਸੀਂ ਕਾਹਲੀ ਕਿਉਂ ਕਰਨੀ ਹੈ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੇ ਨਾਲ ਭਾਰਤੀ ਸ਼ਰਮਾ। ਅੱਜ ਤੁਹਾਨੂੰ ਇੱਕ ਅਜਿਹੇ ਅਗਾਂਹਵਧੂ ਕਿਸਾਨ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਜਿਹੜੀ ਹੈ ਫਸਲੀ ਵਿਭਿੰਨਤਾ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਉਹਨਾਂ ਵੱਲੋਂ ਸਿੱਧੀ ਬਿਜਾਈ ਵੀ ਕੀਤੀ ਜਾ ਰਹੀ ਹੈ ਤੇ ਅੱਗ ਵੀ ਉਹ ਨਹੀਂ ਲਗਾ ਰਹੇ। ਸੋ ਇਸ ਸੰਬੰਧ ਵਿੱਚ ਅਸੀਂ ਅੱਜ ਉਸ ਕਿਸਾਨ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ, ਦੱਸ ਦਿਓ ਤੁਸੀਂ ਕਿੱਥੋਂ ਰਹਿਣ ਵਾਲੇ ਹੋ ਤੇ।
ਮੈਂ ਰਣਜੀਤ ਸਿੰਘ ਰਾਣਾ ਜੀ, ਮੇਰਾ ਪਿੰਡ ਕਠਿਆਲੀ ਹੈ, ਮੈਂ ਵਾਈਸ ਚੇਅਰਮੈਨ ਬਲਾਕ ਸੰਮਤੀ ਦੋਰਾਂਗਲਾ ਵੀ ਹਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਕਦੋਂ ਤੋਂ ਤੁਸੀਂ ਖੇਤੀ ਕਰ ਰਹੇ ਹੋ ਤੇ ਕਿੰਨੇ ਰਕਬੇ ਵਿੱਚ ਕਰ ਰਹੇ ਹੋ?
ਖੇਤੀ ਤੇ ਭਾਰਤੀ ਜੀ ਅਸੀਂ ਜਨਮ ਤੋਂ ਹੀ ਕਰ ਰਹੇ ਹਾਂ, ਕਿਸਾਨਾਂ ਦੇ ਪੁੱਤ ਆ, ਕਿਸਾਨ ਜੰਮੇ ਆ ਅਸੀਂ। ਤੇ ਅਸੀਂ 7-8 ਸਾਲ ਤੋਂ ਜਿਹੜੀ ਮੇਰੀ ਹੈਗੀ ਆ ਖੇਤੀ, ਮੈਂ ਬਾਸਮਤੀ ਦੀ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਗੰਨਾ ਲਾਉਂਦਾ ਰਿਹਾ, 10-15 ਸਾਲ ਛੱਡਤਾ, ਫਿਰ ਅਸੀਂ 7-8 ਸਾਲ ਤੋਂ ਗੰਨਾ ਵੀ ਲਾਣਾ ਸ਼ੁਰੂ ਕੀਤਾ। ਅਸੀਂ ਦੋ ਹੀ ਫਸਲਾਂ ਬੀਜਦੇ ਆ, ਗੰਨਾ ਬੀਜਦੇ ਆ ਤੇ ਬਾਸਮਤੀ ਦੀ ਕਾਸ਼ਤ ਕਰਦੇ ਆ। ਤੇ
ਕੁੱਲ ਕਿੰਨੇ ਰਕਬੇ ਵਿੱਚ ਕਰ ਰਹੇ ਹੋ?
ਮੇਰੇ ਕੋਲ 24-25 ਕਿੱਲੇ ਏਕੜ ਦੀ ਜਿਹੜੀ ਖੇਤੀ ਹੈ ਜੀ।
ਤੇ ਸਿੱਧੀ ਬਿਜਾਈ ਵੱਲ ਤੁਸੀਂ ਜ਼ਿਆਦਾ ਫੋਕਸ ਕਰ ਰਹੇ ਹੋ ਇਸ ਟਾਈਮ?
ਮੈਂ ਜੀ ਸਿੱਧੀ ਬਿਜਾਈ ਦੀ ਜਿਹੜੀ ਫੋਕਸ ਹੈ ਉਹ ਕਰਨਾ ਕੁਝ ਸਮੇਂ ਦੀ ਜ਼ਰੂਰਤ ਵੀ ਸੀਗੀ ਤੇ ਕੁਝ ਮਹਿਕਮੇ ਦੇ ਵੀ ਸਲਾਹ ਮਸ਼ਵਰੇ ਦੇ ਮੁਤਾਬਕ ਜਿਹੜਾ ਸਾਨੂੰ ਉਹ ਲਾਹੇਵੰਦ ਲੱਗਾ ਧੰਦਾ, ਤੇ ਅਸੀਂ ਫਿਰ ਮੈਂ 7-8 ਸਾਲ ਤੋਂ ਜਿਹੜੀ ਆ ਉਹ ਸਿੱਧੀ ਬਿਜਾਈ ਕਰਨੀ ਸ਼ੁਰੂ ਕੀਤੀ ਮਹਿਕਮੇ ਦੀ ਸਲਾਹ ਦੇ ਨਾਲ। ਇਹ ਖੇਤਾਂ 'ਚ ਖੜੇ ਆ ਅਸੀਂ, ਦੇਖੋ ਫਸਲ ਬਹੁਤ ਸੋਹਣੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਇੱਕ ਤੇ ਖਰਚਾ ਘੱਟ ਹੈ, ਇੱਕ ਪਾਣੀ ਘੱਟ ਹੈ, ਪਾਣੀ ਨਹੀਂ ਬਚਦਾ ਤੇ ਫਸਲ ਵਧੀਆ ਹੁੰਦੀ ਹੈ ਤੇ ਸਾਰੇ ਪਾਸੇ ਹੀ ਠੀਕ ਹੈ ਕਿਸਾਨ, ਮੈਂ ਖੁਸ਼ ਹਾਂ ਇਹ ਗੱਲ ਤੇ। ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਨਾ ਕਿ ਉਹ ਵੱਧ ਤੋਂ ਵੱਧ ਜਿਹੜੀ ਆ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ।
ਸੋ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਉਹਨਾਂ ਨੇ ਸਾਰੇ ਸਿੱਧੀ ਬਿਜਾਈ ਦੇ ਜਿਹੜੇ ਫਾਇਦੇ ਉਹਨਾਂ ਨੂੰ ਮਿਲ ਰਹੇ ਉਹਦੇ ਬਾਰੇ ਦੱਸਿਆ। ਤੇ ਇਸ ਸਮੇਂ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜਿਹੜਾ ਖੇਤਾਂ 'ਚ ਅੱਗ ਲਾਉਣ ਦਾ ਜਿਹੜਾ ਇਸ਼ੂ ਕਾਫੀ ਉਹ ਭਖਿਆ ਹੋਇਆ ਵਾ, ਸਰਕਾਰ ਤੇ ਵਿਭਾਗ ਵੱਲੋਂ ਕਿਹਾ ਜਾ ਰਿਹਾ ਵੀ ਕਿਸਾਨ ਜਿਹੜਾ ਵਾ ਉਹ ਵੀ ਖੇਤਾਂ ਨੂੰ ਅੱਗ ਨਾ ਲਗਾਉਣ, ਤੇ ਤੁਹਾਡੇ ਵੱਲੋਂ ਤੁਸੀਂ ਨਹੀਂ ਲਗਾ ਰਹੇ?
ਨਹੀਂ, ਅਸੀਂ 7-8 ਸਾਲ ਤੋਂ ਖੇਤੀ ਕਰ ਰਹੇ ਹਾਂ, ਅਸੀਂ ਅੱਗ ਨਹੀਂ ਲਾਈ। ਉਸ ਤੋਂ ਪਹਿਲਾਂ ਉਹ ਮੈਨੇਜ ਅਸੀਂ ਇਸ ਤਰ੍ਹਾਂ ਕਰਨੇ ਆ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਸਿਰਫ ਸਾਨੂੰ ਥੋੜਾ ਜਿਹਾ ਆਪਣੇ ਆਪ ਨੂੰ ਇੱਕ ਹੌਸਲਾ ਰੱਖਣਾ ਪੈਂਦਾ, ਕਿਉਂਕਿ ਮਹਿਕਮੇ ਦੇ ਸਲਾਹ ਦੇ ਮੁਤਾਬਕ ਜੇ ਅਸੀਂ ਪਰਸੋਂ ਹੀ ਕੈਂਪ ਲਾ ਕੇ ਹਟੇ ਆ, ਕਿਸਾਨ ਮਹਿਕਮਾ ਮੇਰੇ ਕੋਲ ਆਇਆ ਸੀਗਾ, ਉਹਨਾਂ ਨੇ ਇਹ ਗੱਲ ਕਹੀ ਆ ਵੀ ਤੁਹਾਡੀ ਜਿਹੜੀ 30 ਨਵੰਬਰ ਤੱਕ ਖੇਤੀ ਕਣਕ ਦੀ ਬਿਜਾਈ ਆ ਉਹ ਕੋਈ ਲੇਟ ਨਹੀਂ ਆ।
ਕਿਸ ਤਰ੍ਹਾਂ ਮੈਨੇਜ ਕਰਦੇ ਹੋ ਫਿਰ? ਜੀ।
ਤੇ ਜਿਹੜੀ ਪਰਮਲ ਦੀ ਸਾਡੀ ਜਿਹੜੀ ਖੇਤੀ ਆ, ਜਿਹੜੀ ਅਸੀਂ ਝੋਨਾ ਲਾਉਂਦੇ ਆ, ਪਰਮਲ ਬੀਜਦੇ ਆ, ਇਹ ਤਕਰੀਬਨ ਸਾਡੀ 30 ਅਕਤੂਬਰ ਤੱਕ ਜਿਹੜੀ ਸਾਡੀ ਪਰਮਲ ਦੀ ਜਿਹੜੀ ਕਟਾਈ ਆ, ਵਢਾਈ ਆ, ਉਹ ਮੁੱਕ ਜਾਂਦੀ ਆ। ਇਹਦਾ ਮਤਲਬ ਸਾਡੇ ਕੋਲ 1 ਮਹੀਨਾ ਪੂਰਾ ਕਣਕ ਬੀਜਣ ਵਿੱਚ। ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਉਹ ਕਣਕ ਬੀਜਣ 'ਚ ਕਾਹਲੀ ਨਹੀਂ ਕਰਨੀ, ਕਿਉਂਕਿ ਅੱਗ ਲੋਕੀ ਤਾਂ ਹੀ ਕਿਸਾਨ ਵੀਰ ਵੱਧ ਲਾਉਂਦੇ ਆ ਕਿ ਉਹ ਫਲਾਣੇ ਨੇ ਕਣਕ ਬੀਜ ਲਈ, ਮੈਂ ਰਹਿ ਗਿਆ, ਉਹ ਫਲਾਣੇ ਨੇ ਕਣਕ ਬੀਜ ਲਈ, ਮੈਂ ਰਹਿ ਗਿਆ। ਫਿਰ ਉਹ ਸੌਖਾ ਤਰੀਕਾ ਲੱਭਦੇ ਆ ਵੀ ਅੱਗ ਲਾ ਦਿਓ ਤੇ ਫੂਕ ਕੇ ਤੇ ਵਾਹ ਕੇ ਪੈਲੀ ਨੂੰ ਤੇ ਲਾ ਦਿਓ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਲੱਖਾਂ ਹੀ ਤੱਤ ਜਿਹੜੇ ਨੇ ਫਸਲ ਨੂੰ ਜਿਹੜੇ ਸਾਨੂੰ ਮਦਦ ਕਰਦੇ ਆ, ਕੀੜੇ ਮਕੌੜੇ, ਉਹ ਸਾਰੇ ਵਿੱਚ ਸੜ ਜਾਂਦੇ ਆ। ਜਦੋਂ ਸਾਡੇ ਕੋਲ ਸਮਾਂ ਆ ਫਿਰ ਅਸੀਂ ਕਾਹਲੀ ਕਿਉਂ ਕਰਨੀ ਆ? ਤਕਰੀਬਨ ਹੁਣ ਸਾਰੇ ਪੰਜਾਬ ਦੇ ਵਿੱਚ ਸਰਕਾਰ ਦੀ ਮਦਦ ਦੇ ਨਾਲ ਹਰ ਏਰੀਏ ਦੇ ਵਿੱਚ ਸੰਦ ਆ ਗਏ ਨੇ, ਮਸ਼ੀਨਾਂ ਆ ਗਈਆਂ, ਜਿੱਦਾਂ ਕਿ ਉਹ ਬੇਲਰ ਆ ਗਏ ਨੇ। ਉਹ ਪਹਿਲਾਂ ਪਰਾਲੀ ਨੂੰ ਇਕੱਠੀ ਕਟਰ ਨਾਲ ਵੀ ਕੱਟਦੇ ਆ ਤੇ ਇਕੱਠੀ ਕਰਕੇ ਤੇ ਉਹ ਮੁੜ ਕੇ ਗੱਠਾਂ ਬੰਨ੍ਹਦੇ ਆ ਤੇ ਉਹ ਫੈਕਟਰੀਆਂ ਨੂੰ ਦੇ ਦਿੰਦੇ ਆ। ਉਹ ਉਹਨਾਂ ਨੂੰ ਵੀ ਆਮਦਨ ਹੁੰਦੀ ਆ, ਉਹਨਾਂ ਦਾ ਵੀ ਕਿੱਤਾ ਤੇ ਸਾਨੂੰ ਉਹ ਫਾਇਦਾ ਹੋ ਜਾਂਦਾ। ਤੇ ਇਹ ਕਰਕੇ ਅਸੀਂ ਅੱਗ ਲਾਉਣ ਤੋਂ ਜਿਹੜਾ ਬਚ ਜਾਂਦੇ ਆ। ਤੇ ਬੇਨਤੀ ਇਹ ਆ ਵੀ ਥੋੜਾ ਜਿਹਾ ਦਿਨ ਜੇ 2-4 ਵੱਧ ਲੱਗ ਜਾਂਦੇ ਆ, ਸਮਾਂ ਵੱਧ ਲੱਗ ਜਾਂਦਾ, ਤੇ ਮੇਰੀ ਬੇਨਤੀ ਆ ਵੀ ਉਹਨੂੰ ਜ਼ਰੂਰ ਇਸੇ ਤਰ੍ਹਾਂ ਹੀ ਕਰਾਓ। ਇੱਕ ਤੇ ਉਹਨਾਂ ਦਾ ਕਾਰੋਬਾਰ ਆ, ਉਹਨਾਂ ਪੈਸੇ ਖਰਚੇ ਆ, ਉਹਨਾਂ ਨੂੰ ਫਾਇਦਾ ਹੋ ਜੇ ਤੇ ਸਾਨੂੰ ਵੀ ਫਾਇਦਾ ਹੋ ਜੇ, ਅਸੀਂ ਬਿਨਾਂ ਅੱਗ ਲਾਉਣ ਤੋਂ ਕਣਕ ਬੀਜਾਂਗੇ।
ਸੋ ਜਿਵੇਂ ਕਿ ਭਾਜੀ ਨੇ ਦੱਸਿਆ ਵੀ ਸਿੱਧੀ ਬਿਜਾਈ ਉਹ ਕਿਸ ਤਰ੍ਹਾਂ ਕਰਦੇ ਨੇ, ਉਸ ਦੀ ਸਾਰੀ ਪ੍ਰੋਸੈਸ ਦੇ ਰਿਗਾਰਡਿੰਗ ਸਾਨੂੰ ਦੱਸਿਆ। ਤੇ ਇਸ ਦੀ ਸੇਧ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਕਿੱਥੋਂ ਲੈਂਦੇ ਹੋ ਫਿਰ ਸੇਧ?
ਇਹ ਭਾਰਤੀ ਜੀ, ਮੈਂ 7-8 ਸਾਲ ਤੋਂ ਜਿਹੜੇ ਸਾਡੇ ਖੇਤੀਬਾੜੀ ਆਫੀਸਰ ਨੇ ਸਰਦਾਰ ਮੋਹਨ ਸਿੰਘ ਜੀ ਵਾਲਾ ਸਾਹਿਬ, ਸਾਡੇ ਇੰਚਾਰਜ ਨੇ ਬਲਾਕ ਖੇਤੀਬਾੜੀ ਦੇ, ਮੈਂ ਇਹਨਾਂ ਨਾਲ ਜੁੜਿਆ। ਉਸ ਤੋਂ ਪਹਿਲਾਂ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਸਾਂਝ ਹੈ, ਕੁਝ ਰਿਸ਼ਤੇਦਾਰੀਆਂ ਵੀ ਨੇ ਸਾਡੀਆਂ। ਫਿਰ ਮੈਂ ਜਿੱਥੇ ਜਿੱਥੇ ਵੀ ਇਹ ਸਾਨੂੰ ਕੈਂਪ ਹੁੰਦਾ, ਸਾਨੂੰ ਫੋਨ ਕਰਕੇ ਸੁਚੇਤ ਕਰਦੇ ਆ, ਅਸੀਂ ਉੱਥੇ ਕੈਂਪ ਵੀ ਅਟੈਂਡ ਕਰਨੇ ਆ। ਤੇ ਇਹਨਾਂ ਦੀ ਸਲਾਹ ਮੁਤਾਬਕ ਫਿਰ ਅਸੀਂ ਇਹ ਜਿਹੜਾ ਕੰਮ ਸ਼ੁਰੂ ਕੀਤਾ ਸੀ। ਮੈਂ ਖਾਸ ਕਰਕੇ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਵੀ ਅਸੀਂ ਸਿੱਧੀ ਬਿਜਾਈ ਕਰਨੀ ਹੈ, ਕੋਈ ਕੀੜੇ ਮਾਰ ਦਵਾਈ ਪਾਣੀ ਆ, ਕੋਈ ਖਾਦ ਪਾਣੀ ਆ, ਉਹ ਮਹਿਕਮੇ ਦੀ ਸਲਾਹ ਤੋਂ ਬਿਨਾਂ ਨਾ ਪਾਈ ਜਾਏ।
ਸਾਡਾ ਕਿਸਾਨ ਜ਼ਹਿਰ ਵੱਧ ਪਾ ਰਿਹਾ, ਉਹ ਪਾ ਹੀ ਇਸੇ ਕਰਕੇ ਰਿਹਾ ਵੀ ਉਹ ਵੇਖੋ ਵੇਖੀ ਪਾਉਂਦਾ। ਉਹ ਫਲਾਣਾ ਸਿੰਘ ਨੇ ਆਹ ਸਪਰੇਅ ਕਰਤੀ, ਢੀਂਗੜੇ ਨੇ ਆਹ ਖਾਦ ਪਾਤੀ ਤੇ ਅਸੀਂ ਵੇਖੋ ਵੇਖੀ ਉਹ ਖਾਦਾਂ ਸਪਰੇਵਾਂ ਪਾਉਂਦੇ ਆ। ਮੇਰੀ ਇੱਕ ਹੀ ਬੇਨਤੀ ਹੈ ਵੀ ਮਹਿਕਮੇ ਦੀ ਸਲਾਹ ਤੋਂ ਬਿਨਾਂ ਬਿਲਕੁਲ ਕੋਈ ਖਾਦ ਸਪਰੇਅ ਨਾ ਕਰੋ। ਤੁਸੀਂ ਮਹਿਕਮੇ ਦੀ ਸਲਾਹ ਨਾ ਕਰੋਗੇ, ਤੁਹਾਡਾ ਅੱਧੇ ਨਾਲੋਂ ਵੀ ਘੱਟ ਜਿਹੜਾ ਖਰਚਾ ਹੋਊਗਾ ਤੇ ਫਸਲ ਵੱਧ ਹੋਏਗੀ। ਯੂਨੀਵਰਸਿਟੀ ਆਫ ਗੁਰਦਾਸਪੁਰ ਬੈਠੇ ਨੇ, ਉੱਥੇ ਜਾ ਕੇ ਜਿਹੜੇ ਮਰਜ਼ੀ ਡਾਕਟਰ ਕੋਲ ਸਲਾਹ ਲਓ ਤੁਸੀਂ, ਪ੍ਰੋਫੈਸਰ ਬੈਠੇ ਨੇ ਉੱਥੇ, ਇੱਥੇ ਸਾਡੇ ਖੇਤੀਬਾੜੀ ਅਫਸਰ ਸਾਰੇ ਹੀ ਬੈਠੇ ਨੇ। ਫਿਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਜਦੋਂ ਵੀ ਮੈਨੂੰ ਲੋੜ ਪਏ, ਜ਼ਰੂਰੀ ਨਹੀਂ ਕਿ ਅਸੀਂ ਉੱਥੇ ਜਾਈਏ, ਉਹ ਅਸੀਂ ਫੋਨ ਕਰਦੇ ਆ ਉਹਨਾਂ ਨੂੰ ਤੇ ਮਹਿਕਮੇ ਵਾਲੇ ਆ ਜਾਂਦੇ ਆ। ਉਹ ਫਿਰ ਸਾਡੇ ਖੇਤਾਂ 'ਚ ਫਿਰ ਕੇ ਵੇਖ ਕੇ ਫਿਰ ਸਾਨੂੰ ਦੱਸਦੇ ਆ ਵੀ ਇਹ ਜਿਹੜੀ ਦਵਾਈ ਐਨੀ ਖਾਦ ਤੇ ਏਦਾਂ ਕਰੋ। ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ, ਇਹਦੇ ਤੇ ਜ਼ਰੂਰ ਕਿਸਾਨ ਵੀਰ ਵਿਚਾਰ ਕਰਨ।
ਜੀ, ਸੋ ਭਾਜੀ ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਖੇਤੀਬਾੜੀ ਵਿਭਾਗ ਦੀ ਸਲਾਹ ਦੇ ਨਾਲ ਉਹ ਸਾਰੀ ਆਪਣੀ ਖੇਤੀ ਕਰਦੇ ਨੇ, ਸਿੱਧੀ ਬਿਜਾਈ ਕਰਦੇ ਨੇ ਉਹਨਾਂ ਦੀ ਜਾਣਕਾਰੀ ਦੇ ਨਾਲ ਹੀ। ਤੇ ਸਾਡੇ ਨਾਲ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਰ, ਦੱਸ ਦਿਓ ਵੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਵੱਲੋਂ ਜਿਹੜੀ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ?
ਮੈਡਮ ਭਾਰਤੀ ਜੀ, ਇਹ ਸਾਡੇ ਜਿਹੜੇ ਕਿਸਾਨ ਰਣਜੀਤ ਸਿੰਘ ਜੀ ਚੇਅਰਮੈਨ ਨੇ, ਇਹ ਬੜੇ ਅਗਾਂਹ ਵਧੂ ਕਿਸਾਨ ਨੇ ਔਰ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਕਿ ਇਹ ਲਗਭਗ ਅਸੀਂ ਬਲਾਕ ਦੇ ਵਿੱਚ ਜ਼ਿਲ੍ਹੇ ਲੈਵਲ ਤੇ ਜਾਂ ਪਿੰਡ ਲੈਵਲ ਤੇ ਜਿੰਨੇ ਕੈਂਪ ਲਾਉਂਦੇ ਆ, ਇਹਨਾਂ ਦੀ ਬੜੀ ਖਾਸੀਅਤ ਆ ਵੀ ਹੋਰ ਪਿੰਡਾਂ 'ਚ ਵੀ ਕੈਂਪ ਜਿੱਥੇ ਲਾਉਂਦੇ ਆ, ਉੱਥੇ ਵੀ ਜਾ ਕੇ ਆਪਣੀ ਸ਼ਮੂਲੀਅਤ ਕਰਦੇ ਨੇ ਤੇ ਇਹ ਲੋਕਾਂ ਨੂੰ ਵੀ ਸੇਧ ਦਿੰਦੇ।
ਜੀ।
ਇਹਨਾਂ ਦਾ ਹੀ ਸਪੈਸ਼ਲ ਇੱਕ ਲੈਕਚਰ ਜਿਹੜਾ ਇਹਨਾਂ ਕੋਲ ਦਵਾਉਂਦੇ ਹੁੰਦੇ ਆ ਕਿਸਾਨਾਂ ਨੂੰ ਮੋਟੀਵੇਟ ਕਰਨ ਵਾਸਤੇ ਵੀ ਕਿਸਾਨ ਭਰਾਓ, ਇਹ ਵੀ ਤੇ ਕਿਸਾਨ ਨੇ ਜਿਹੜੇ ਕੋਈ ਮਸ਼ੀਨਰੀ ਵੀ ਨਹੀਂ ਤੇ ਫਿਰ ਵੀ ਇਹ ਫਾਇਦੇਮੰਦ ਖੇਤੀ ਕਰ ਰਹੇ ਆ। ਔਰ ਹੁਣ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਇਹ ਮੁਹਿੰਮ ਚੱਲੀ ਆ ਵੀ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ, ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਪਿੰਡ ਪੱਧਰੀ, ਬਲਾਕ ਪੱਧਰੀ ਜਿਹੜੇ ਕੈਂਪ ਲਗਾ ਕੇ ਕਿਸਾਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਕਿਸਾਨ ਭਰਾਓ, ਇਸ ਧਰਤੀ ਨੂੰ ਬੰਜਰ ਨਾ ਬਣਾਈਏ, ਕਿਉਂਕਿ ਇੱਕ ਏਕੜ ਪਰਾਲੀ ਸਾੜਨ ਦੇ ਨਾਲ ਸਾਡਾ 5200 ਰੁਪਏ ਕਿਸਾਨ ਦਾ ਜਿਹੜਾ ਉਹ ਲਾਸ ਹੁੰਦਾ ਵਾ, ਕਿਉਂਕਿ ਸਾਡੇ ਕੋਲ ਹਰੀ ਖਾਦ, ਰੂੜੀ ਖਾਦ ਤੇ ਹੈ ਨਹੀਂ, ਹੁਣ ਡੰਗਰ ਤੇ ਹੈ ਨਹੀਂ ਆਪਣੇ ਕੋਲ, ਤੇ ਇਹ ਜਿਹੜਾ ਸਾਡੇ ਕੋਲ ਪਰਾਲੀ ਦੇ ਰੂਪ ਵਿੱਚ ਸਾਡੇ ਕੋਲ ਇੱਕ ਉਪਜਾਊ ਸ਼ਕਤੀ ਆ, ਉਹਨੂੰ ਆਪਾਂ ਨਸ਼ਟ ਕਰ ਦਿੰਦੇ ਆ।
ਜੀ।
ਉਹਦੇ ਨਾਲ ਸਾਡੀ ਪੋਟਾਸ਼, ਨਾਈਟ੍ਰੋਜਨ, ਫਾਸਫੋਰਸ, ਗੰਧਕ ਔਰ ਜੈਵਿਕ ਮਾਦਾ ਜਿਹੜਾ ਉਹ ਸਾਰਾ ਨਸ਼ਟ ਹੋ ਜਾਂਦਾ, ਮਿੱਤਰ ਕੀੜੇ ਮਰ ਜਾਂਦੇ, ਧਰਤੀ ਦਾ ਟੈਂਪਰੇਚਰ ਜਿਹੜਾ ਉਹ ਕਿੰਨਾ ਵੱਧ ਜਾਂਦਾ। ਉਹਦੇ ਨਾਲ ਜਿਹੜਾ ਸਾਡਾ ਇਹ ਬੰਜਰ ਧਰਤੀ ਤੇ ਹੋਣ ਤੋਂ ਤੇ ਇੱਕ ਵਾਤਾਵਰਨ ਜਿਹੜਾ ਗੰਧਲਾ ਹੁੰਦਾ। ਤੋ ਇਸੇ ਕਰਕੇ ਹੀ ਅਵੇਅਰਨੈਸ ਕੈਂਪ ਲਗਾ ਰਹੇ ਹਾਂ। ਔਰ ਬਲਾਕ ਦੀਨਾਨਗਰ ਦੇ ਵਿੱਚ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਪਿਛਲੇ ਸਾਲ ਇੱਕ ਸਪੋਟ ਜਿਹੜਾ ਆਇਆ ਸੀ, ਕਿਉਂਕਿ ਸਾਡੇ ਬਲਾਕ ਦੇ ਵਿੱਚ ਤਾਲਮੇਲ ਕਿਸਾਨਾਂ ਦੇ ਨਾਲ ਵੱਖ-ਵੱਖ ਮਹਿਕਮਿਆਂ ਦਾ ਤਾਲਮੇਲ ਸੀ, ਉਹਦੇ ਤਹਿਤ ਅਸੀਂ ਜਿਹੜੀ ਅਵੇਅਰਨੈਸ ਰੈਲੀਆਂ ਕੱਢੀਆਂ, ਕੈਂਪ ਲਗਾਏ, ਲੋਕਾਂ ਨੂੰ ਮੋਟੀਵੇਟ ਕੀਤਾ ਕਿਸਾਨਾਂ ਨੂੰ, ਤੇ ਉਹਨਾਂ ਨੇ ਸਾਡੀ ਜਿਹੜੀ ਸਲਾਹ ਮੰਨੀ। ਇਸ ਕਰਕੇ ਇਸ ਵਾਰ ਵੀ ਜਿਹੜਾ ਅਸੀਂ ਬੜੇ ਤਗੜੇ ਹੋ ਕੇ ਜਿਹੜੀ ਟੀਮ ਸਾਡੇ ਸਾਰੇ ਵਿਭਾਗਾਂ ਦੀ, ਉਹ ਪਿੰਡਾਂ ਦੇ ਵਿੱਚ ਅਸੀਂ ਅਵੇਅਰਨੈਸ ਕੈਂਪ ਲਗਾਵਾਂਗੇ ਔਰ ਕਿਸਾਨਾਂ ਨੂੰ ਮੋਟੀਵੇਟ ਕਰਾਂਗੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਜਿਹੜਾ ਬਚ ਸਕੇ, ਕਿਉਂਕਿ ਜਿਹੜਾ ਕਿਸਾਨ ਆਪ ਅੱਗ ਲਾ ਰਿਹਾ, ਪਹਿਲਾ ਨੁਕਸਾਨ ਉਹਨੂੰ ਹੋਣਾ, ਉਸ ਤੋਂ ਬਾਅਦ ਜਿਹੜਾ ਦੂਸਰੇ ਕਿਸਾਨ ਨੂੰ ਜਿਹੜਾ ਉਹਦਾ ਨੁਕਸਾਨ ਹੋਣਾ।
ਜੀ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਕਿਸਾਨ ਵੀਰ, ਜਿਨ੍ਹਾਂ ਨੇ ਦੱਸਿਆ ਕਿ 25 ਏਕੜ ਰਕਬੇ ਵਿੱਚ ਜਿਹੜੀ ਜਿੱਥੇ ਉਹ ਖੇਤੀ ਕਰ ਰਹੇ ਨੇ, ਉਹਨਾਂ ਵੱਲੋਂ ਉਹਦੇ ਵਿੱਚ ਅੱਗ ਨਹੀਂ ਲਗਾਈ ਜਾ ਰਹੀ ਤੇ ਨਾਲ ਹੀ ਉਹਨਾਂ ਨੇ ਹੋਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਖੇਤਾਂ ਵਿੱਚ ਅੱਗ ਨਾ ਲਗਾਉਣ ਅਤੇ ਕੁਦਰਤ ਦਾ ਧਿਆਨ ਰੱਖਦੇ ਹੋਏ ਆਪਣੀ ਖੇਤੀ ਕਰਨ।